ਦੇਖੋ ਅੱਜ ਨੂੰ ਪਾਣੀ ਦੇਖ ਕੇ ਖਾਜ ਦੇ ਜਾ ਰਿਹਾ। ਇਹ ਆਹ ਜੁਗਾੜ ਆ। ਇਹਦਾ ਰੇਸ ਬਹੁਤ ਘੱਟ ਹੋਈ ਹੋਈ ਆ, ਜਮਾਂ ਹੀ ਬਿਲਕੁਲ ਰੇਸ ਘੱਟ ਆ। ਦੇਖੋ ਜੀ, ਐਂ ਜੀ ਘੁੱਕਦਾ। ਨਾ ਨਾ, ਬਾਹਲੀ ਨਾ ਘਟਾ, ਵਧਾ, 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 ਘਟਾ, ਵਧਾ, ਬੰਦ ਹੋ ਜਾਊਗਾ ਫਿਰ, ਜਾਂ ਬਾਹਲਾ ਚੱਲ ਪਊਗਾ। ਘਟਾ ਨਾ ਨਾ ਫਿਰ, ਫਿਰ ਜਮਾਂ ਹੀ ਪਾਣੀ ਛੱਡ ਜੂਗਾ। ਆ ਚੱਲੀ ਜਾਂਦੇ ਕੀ ਪਿਆ, ਬਾਹਲਾ ਨਾ ਘਟਾ। ਹੁਣ ਹਿਸਾਬ ਨਾਲ ਆਈ ਜਾਂਦਾ। ਇਹ ਹੱਲੂਗੀ, ਮੈਂ ਤੈਨੂੰ ਦੱਸਤਾ, ਇਹ ਨਟ ਖੁੱਲ ਜੂਗਾ ਇਹਦਾ। ਬਾਹਲੀ ਘਟ ਗਈ, ਜਦੋਂ ਦਾਬ ਪੈ ਗਈ, ਉਦੋਂ ਬੰਦ ਹੋ ਜੂਗਾ ਯਾਰ।
ਉਧਰੋਂ ਹੀ ਪਾਣੀ ਵੀ ਘਟ ਜੂਗਾ ਉਧਰੋਂ।
ਪਾਣੀ ਦਾਬ ਫੁੱਲ ਨਾਲ ਆਈ ਜਾਂਦਾ ਕਿਰਾਂ ਤਾਂ। ਉਹਦੇ ਪੂਰੇ ਜ਼ੋਰ ਨਾਲ ਆਈ ਜਾਂਦਾ ਪਾਣੀ ਉਧਰੋਂ ਤਾਂ।
ਦੇਖੋ, ਨਾਲੇ ਜਿੱਥੋਂ ਪੱਤਾ ਲੱਗ ਜਾਂਦਾ, ਉਹ ਤਾਂ ਘਟਾ ਜਾਂਦਾ, ਉਹ ਲੱਗ ਜਾਂਦਾ। ਆਹ ਸਹੀ ਲੈਵਲ ਰਹੂਗਾ ਇਹਦਾ, ਮੈਨੂੰ ਲੱਗਦਾ।
ਇਸ ਲੈਵਲ ਤੇ ਸਟਾਰਟ ਤਾਂ ਨਹੀਂ ਹੁੰਦਾ ਨਾ ਇਹ, ਜਦੋਂ ਬੰਦ ਹੋ ਗਿਆ। ਪਾਣੀ ਚੱਕਦਾ ਨਹੀਂ ਉਧਰੋਂ। ਆਹ ਗਰਮ ਹੋਊਗਾ ਇੱਥੋਂ। ਮਾੜਾ ਜਿਹਾ ਵਧਾਉਣਾ ਪਊ ਪਾਣੀ। ਜਾਂ ਫਿਰ ਬਾਲਟੀ ਲੈ ਲਾ, ਪਾਈਪ ਚ ਪਾਈ ਚੱਲ। ਹੁਣ ਚੱਕਿਆ ਸੀ ਮਾੜਾ ਜਿਹਾ। ਉਹਦੇ ਮੂਹਰੇ ਜਾ ਕੋਈ ਚੀਜ਼ ਲਾ, ਮੂਹਰੇ ਫੜੀ ਹੱਥ ਲਾਈ ਉਹਦੇ ਜਾ ਕੇ ਇੱਕ ਵਾਰੀ। ਹਾਂ, ਇਹ ਲਾ ਦਿਆ ਕਰ 2 ਕੁ ਮਿੰਟਾਂ ਬਾਅਦ। ਹਾਂ, ਇਹ ਦੌਰਾ ਚਲਾਉਣਾ ਪਊ ਇਹਦਾ। ਇਹ ਦੌਰਾ ਚਲਾਉਣਾ ਪਊ ਬਾਈ, ਐਂ ਹੱਥ ਲਾ ਕੇ ਰੱਖ ਇਹਦੇ ਮੂਹਰੇ, ਜਾਂ ਕੋਈ ਚੀਜ਼ ਲਾ, ਕਾਹਾ ਕੂਹਾ ਲਾ, ਐ ਟੇਢਾ ਕਰਕੇ, ਪਰ ਕਾਹਾ ਖੜਨਾ ਨਹੀਂ। ਓਏ ਕੰਧ ਜੀ ਨਾਲ ਲਾ ਦੇ, ਓਏ ਕੰਧ ਜੀ ਨਾਲ ਸਪੋਰਟ ਲਾ ਦੇ। ਖੜ ਜਾ, ਖੜ ਜਾ, ਖੜ ਜਾ।
ਥੋੜਾ ਜਿਹਾ ਆਉਂਦਾ।